ਦੇਖੋ ਜੀ, ਇਹ ਸਾਰੇ ਉੱਪਰ ਤੱਕ ਜਿਹੜੇ ਮੈਡਮ ਐਸਐਸਪੀ ਸਾਹਿਬ ਨੇ ਨਾ, ਉਹਨਾਂ ਕੋਲ ਤੱਕ ਵੀ ਬੇਨਤੀ ਕਰੀ, ਡੀਐਸਪੀ ਸਾਹਿਬ ਤੋਂ ਵੀ ਗਏ ਅਸੀਂ। ਉਹ ਸਾਰੇ ਇੱਕ ਗੱਲ ਆ, ਜਦ ਐਮਐਲਏ ਸਾਰੇ ਤੇ ਪ੍ਰੈਸ਼ਰ ਬਣਾ ਰਿਹਾ, ਸਰਕਾਰ ਤੇ ਪ੍ਰਸ਼ਾਸਨ ਮਿਲਿਆ ਹੋਇਆ, ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਠੀਕ ਆ, ਅਸੀਂ ਸਾਰਿਆਂ ਕੋਲੋਂ ਬੇਨਤੀ ਕਰ ਚੁੱਕੇ ਆ, ਅਸੀਂ ਕਾਨੂੰਨ ਦਾ ਵੀ ਸਹਾਰਾ ਲੈ ਰਹੇ ਆ, ਪਰ ਇਹ ਸਾਡੀ ਪੇਸ਼ ਨਹੀਂ ਜਾ ਦਿੱਤੀ ਜਾਂਦੀ।
ਤੇ ਨਾ ਤਾਂ ਉਹਨਾਂ ਕੋਲੇ ਕੋਈ ਆਰਡਰ ਆ। ਤੇ ਉਹਨਾਂ ਨੇ ਸੌ ਪੰਤਾਲੀ ਦਾ ਸਿਫਾਰਸ਼ ਕੀਤੀ ਸੀਗੀ ਆਪਾਂ ਐਸਡੀਐਮ ਸਾਹਿਬ ਨੂੰ, ਤੇ ਉਹਨਾਂ ਨੇ ਉਹ ਰਿਜੈਕਟ ਕਰਤੀ ਤੇ ਉਹਨਾਂ ਨੇ ਵੀ ਹੱਕ ਦੇ ਵਿੱਚ ਫੈਸਲਾ ਦਿੱਤਾ ਸਾਡੇ ਸਰਪੰਚ ਸਾਹਿਬ ਦੇ, ਸਰਦਾਰ ਜਗਜੀਤ ਸਿੰਘ ਜੱਗੀ ਜੀ ਦੇ। ਤੇ ਹੁਣ ਹੁਣ ਰੀਸੈਂਟਲੀ ਅਸੀਂ ਅਹ, ਕਹਿ ਕੇ ਗੱਲ ਕੀਤੀ ਆ ਮੁਲਾਜ਼ਮਾਂ ਨਾਲ ਤੇ ਐਸਐਚਓ ਆਏ ਨੇ ਆਕਾਸ਼ ਦੱਤ ਜੀ, ਤੇ ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਡੀਸੀ ਨੂੰ ਸਿਫਾਰਿਸ਼ ਕੀਤੀ ਹੋਈ ਆ, ਪਰ ਹਜੇ ਤੱਕ ਸਿਫਾਰਿਸ਼ ਤੁਸੀਂ ਕੀਤੀ ਆ, ਹਜੇ ਤੱਕ ਕੋਈ ਤੁਹਾਡੇ ਕੋਲ ਆਰਡਰ ਆਇਆ ਨਹੀਂ।
ਅਸੀਂ ਉਹਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਚ ਦੇ ਦਿਓ ਵੀ ਤੁਹਾਡੇ ਕੋਲ ਹੈਗਾ। ਇਹਨਾਂ ਨੇ ਇੱਕ ਸੌ ਪੰਤਾਲੀ ਲਾ ਕੇ ਐਸਡੀਐਮ ਦੇ ਦਿੱਤੀ ਸੀ, ਜੋ ਕਿ ਆਈ ਨਹੀਂ, ਕਿਉਂਕਿ ਸਾਡੇ ਵੱਖ ਵੱਖ ਅਦਾਲਤਾਂ 'ਚ ਕੇਸ ਚੱਲਦੇ ਨੇ। ਐਸਡੀਐਮ ਸਾਹਿਬ ਨੇ ਇਹੀ ਕਿਹਾ ਵੀ ਜਿਹੜਾ ਅਦਾਲਤ ਵਿੱਚ ਕੇਸ ਚੱਲਦਾ ਤਾਂ ਇੱਕ ਸੌ ਪੰਤਾਲੀ ਦੀ ਕਾਰਵਾਈ ਨਹੀਂ ਹੋ ਹੋ ਸਕਦੀ।
ਪ੍ਰਧਾਨ ਜੀ, ਆਪਾਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਜੀ?
ਅਹ ਪਹਿਲਾਂ ਤਾਂ ਜੀ ਅਸੀਂ ਮਾਣਯੋਗ ਹਾਈ ਕੋਰਟ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜੋ ਪਿੱਛੇ ਛੱਬੀ ਮਾਰਚ ਨੂੰ ਸਾਡੇ ਸਰਪੰਚ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਜੱਗੀ ਚਣਕੋਈਆਂ ਦੇ ਉੱਤੇ ਵੀਹ ਗ੍ਰਾਮ ਹੈਰੋਇਨ ਦਾ ਝੂਠਾ ਪਰਚਾ ਪਾ ਕੇ ਤੇ ਇਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀ ਸੀ- ਕੀਤੀ ਸੀ, ਉਹਦੇ ਵਿੱਚ ਮਾਣਯੋਗ ਸਾਡੇ ਹਾਈ ਕੋਰਟ ਵੱਲੋਂ ਇਹਨਾਂ ਨੂੰ ਜ਼ਮਾਨਤ ਮਿਲੀ ਆ। ਅਸੀਂ ਕੋਰਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜੇ ਅੱਜ ਲੋਕਾਂ ਦਾ ਵਿਸ਼ਵਾਸ ਆ ਤਾਂ ਇਹ ਜਿਹੜੀਆਂ ਕੋਰਟਾਂ ਨੇ ਇਹਨਾਂ ਕਰਕੇ ਆ। ਅਸੀਂ ਪਹਿਲਾਂ ਮਾਣਯੋਗ ਹਾਈ ਕੋਰਟ ਜੀ ਦਾ ਧੰਨਵਾਦ ਕਰਦੇ ਹਾਂ। ਦੂਜੀ ਗੱਲ ਇਹ ਆ ਕਿ ਹੁਣ ਸਰਪੰਚ ਸਾਹਿਬ ਰਾਜਪੁਰੇ ਆਏ ਨੇ ਤੇ ਮੇਰੀ ਗੱਲ ਹੋਈ ਸੀ ਇਹਨਾਂ ਨਾਲ, ਤੇ ਇਹਨਾਂ ਦੀ ਜਿਹੜੀ ਕਣਕ ਵੱਢਣ ਦਾ ਜਿਹੜਾ ਰੌਲਾ ਚੱਲ ਰਿਹਾ ਸੀਗਾ, ਤੇ ਜਿਹੜਾ ਪ੍ਰਸ਼ਾਸਨ ਆ ਉਹ ਉਹਨਾਂ ਨੇ ਤੇ ਚਾਰ ਮੁਲਾਜ਼ਮ ਬਿਠਾਏ ਹੋਏ ਨੇ ਪੁਲਿਸ ਦੇ, ਤੇ ਉਹ ਜਦੋਂ ਵੀ ਉੱਥੇ ਉਹਨਾਂ ਨਾਲ ਗੱਲ ਕਰਦਾ ਜਾ ਕੇ ਵੀ ਅਸੀਂ ਕਣਕ ਵੱਢਣੀ ਆ ਤਾਂ ਉਹ ਰੋਕ ਦਿੰਦੇ ਨੇ, ਤੇ ਨਾ ਤਾਂ ਉਹਨਾਂ ਕੋਲ ਕੋਈ ਆਰਡਰ ਆ। ਤੇ ਉਹਨਾਂ ਨੇ ਪਟਵਾਰੀ ਦਾ ਸਿਫਾਰਸ਼ ਕੀਤੀ ਸੀਗੀ ਆਪਾਂ ਐਸਡੀਐਮ ਸਾਹਿਬ ਨੂੰ, ਤੇ ਉਹਨਾਂ ਨੇ ਉਹ ਰਿਜੈਕਟ ਕਰਤੀ, ਤੇ ਉਹਨਾਂ ਨੇ ਵੀ ਹੱਕ ਦੇ ਵਿੱਚ ਫੈਸਲਾ ਦਿੱਤਾ ਸਾਡੇ ਸਰਪੰਚ ਸਾਹਿਬ ਦੇ, ਸਰਦਾਰ ਜਗਜੀਤ ਸਿੰਘ ਜੱਗੀ ਜੀ ਦੇ। ਤੇ ਹੁਣ ਹੁਣ ਰੀਸੈਂਟਲੀ ਅਸੀਂ ਗਏ ਸੀ ਤੇ ਗੱਲ ਕੀਤੀ ਆ ਮੁਲਾਜ਼ਮਾਂ ਨਾਲ, ਤੇ ਐਸਐਚਓ ਆਏ ਨੇ ਆਕਾਸ਼ ਦੱਤ ਜੀ, ਤੇ ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਡੀਸੀ ਨੂੰ ਸਿਫਾਰਿਸ਼ ਕੀਤੀ ਹੋਈ ਆ, ਪਰ ਹਜੇ ਤੱਕ ਸਿਫਾਰਿਸ਼ ਤੁਸੀਂ ਕੀਤੀ ਆ, ਹਜੇ ਤੱਕ ਕੋਈ ਤੁਹਾਡੇ ਕੋਲ ਆਰਡਰ ਆਇਆ ਨਹੀਂ। ਜੇ ਤੁਹਾਡੇ ਕੋਲ ਕੋਈ ਆਰਡਰ ਆਇਆ ਤਾਂ ਤੁਸੀਂ ਇਹ ਜਿਹੜੀ ਫਸਲ ਆ ਇਹਨੂੰ ਵੱਢਣ ਤੋਂ ਪਿੱਛੇ ਰੋਕ ਸਕਦੇ ਹੋ। ਸਿਫਾਰਿਸ਼ ਕਰਨਾ, ਸਿਫਾਰਿਸ਼ ਦੇ ਆਰਡਰ ਆਉਣਾ ਦੋ ਵੱਖਰੇ ਵੱਖਰੇ ਮੈਟਰ ਨੇ। ਪਰ ਜਿੰਨਾ ਵੀ ਇਹ ਧੱਕਾ ਕੀਤਾ ਜਾ ਰਿਹਾ, ਇਹ ਸਾਡੇ ਹਲਕੇ ਦੇ ਵਿਧਾਇਕ ਮਨਮਿੰਦਰ ਸਿੰਘ ਗਿਆਸਪੁਰਾ ਉਹਨਾਂ ਵੱਲੋਂ ਰੱਜ ਕੇ ਧੱਕਾ ਕੀਤਾ ਜਾ ਰਿਹਾ ਲੋਕਾਂ ਨਾਲ। ਆਮ ਲੋਕਾਂ ਦੇ ਜਿਹੜੇ ਕਾਰੋਬਾਰ ਨੇ ਉਹਨਾਂ ਨੂੰ ਕਹਿ ਲਓ ਵਿਗਾੜਿਆ ਜਾ ਰਿਹਾ, ਉਹਨਾਂ ਦਾ ਸਿਸਟਮ ਖਰਾਬ ਕੀਤਾ ਜਾ ਰਿਹਾ। ਹੁਣ ਪੰਦਰਾਂ ਕਿੱਲੇ ਸੋਲਾਂ ਕਿੱਲੇ ਜ਼ਮੀਨ ਦੇ ਉਹਦੇ ਵਿੱਚ ਫਸਲ ਖੜੀ ਆ, ਕਿੰਨੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਉਹ ਜਿਹੜਾ ਦਾਣਾ ਦਾਣਾ ਉੱਥੇ ਕਰਨ ਤੇ ਤੁਰਿਆ ਪਿਆ ਵਾ, ਤੇ ਬੱਲੀਆਂ ਟੁੱਟ ਰਹੀਆਂ ਨੇ, ਡਿੱਗ ਰਹੀ ਆ, ਮੌਸਮ ਖਰਾਬ ਆ, ਤੇ ਸਮਝ ਨਹੀਂ ਆਉਂਦੀ ਤੇ ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀ ਇਲੈਕਸ਼ਨ ਤੋਂ ਪਹਿਲਾਂ, ਜਾਂ ਕਿਹੜਾ ਬਦਲਾਅ ਹੁਣ ਆਇਆ। ਜੇ ਇਹਨਾਂ ਦੇ ਅਸੀਂ ਪਰਦੇ ਫੋਲਣ ਲੱਗੇ ਤਾਂ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਣੇ। ਅਸੀਂ ਪਹਿਲਾਂ ਵੀ ਇਹ ਗੱਲ ਕਹਿ ਚੁੱਕੇ ਹਾਂ ਮੀਡੀਆ ਦੇ ਥਰੂ ਕਿ ਜਿਹੜੀਆਂ ਕਰਤੂਤਾਂ ਤੁਸੀਂ ਛੱਬੀ ਤਰੀਕ ਤੋਂ ਲੈ ਕੇ ਹੁਣ ਤੱਕ ਕੀਤੀਆਂ ਨੇ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਤੁਸੀਂ ਇਹ ਕੇਸ ਵਿੱਚ ਇਨਵੋਲਵ ਕੀਤਾ, ਅਸੀਂ ਚਾਹੁੰਦੇ ਹਾਂ ਵੀ ਨਾ ਸਾਤੋਂ ਉਹ ਉਸ ਲੈਵਲ ਦੇ ਉੱਤੇ ਸਾਨੂੰ ਕਦੇ ਕੁਝ ਕਰਨਾ ਪਵੇ। ਮੈਂ ਸੁਖਬੀਰ ਸਿੰਘ ਬਾਦਲ ਜੀ ਨਾਲ ਵੀ ਗੱਲ ਕੀਤੀ ਆ, ਗਰੇਵਾਲ ਸਾਹਿਬ ਨਾਲ ਵੀ ਗੱਲ ਕੀਤੀ ਸੀ ਕਿ ਇੱਥੇ ਵੱਡਾ ਸਾਨੂੰ ਅੰਦੋਲਨ ਨਾ ਛੇੜਨਾ ਪੈ ਜਾਵੇ ਤੁਹਾਡੇ ਤੇ। ਤੁਸੀਂ ਜਿਹੜੇ ਕਹਿੰਦੇ ਹੋ ਨਾ ਪੁਰਾਣੀਆਂ ਸਰਕਾਰਾਂ ਨੇ ਗੈਂਗਸਟਰਵਾਦ ਪੈਦਾ ਕੀਤਾ ਹੋਇਆ, ਪੁਰਾਣੀਆਂ ਸਰਕਾਰਾਂ ਦੀ ਜਿਹੜੀ ਦੇਣ ਆ ਗੈਂਗਸਟਰ ਨੇ, ਜਿਹੜੇ ਜਿਹੜੇ ਤੁਹਾਡੇ ਸੰਬੰਧ ਨੇ ਗਿਆਸਪੁਰਾ ਸਾਹਿਬ ਗੈਂਗਸਟਰਾਂ ਨਾਲ, ਉਹ ਅਸੀਂ ਨਸ਼ਰ ਕਰਨ ਕਰਨ ਦੇ ਲਈ ਅਸੀਂ ਸੋਚ ਰਹੇ ਹਾਂ ਵੀ ਕਦੋਂ ਤੁਹਾਡਾ ਜਲੂਸ ਕੱਢੀਏ। ਤੇ ਅਸੀਂ ਕਹਿੰਦੇ ਹਾਂ ਵੀ ਨਾ ਮਾਹੌਲ ਖਰਾਬ ਹੋਵੇ, ਨਾ ਮਾਹੌਲ ਖਰਾਬ ਹੋਵੇ, ਪਰ ਤੁਸੀਂ ਨਹੀਂ ਮੈਨੂੰ ਲੱਗਦਾ ਸਮਝ ਰਹੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜੋ ਜੋ ਬੰਦੇ ਇਸ ਸਿਸਟਮ ਦੇ ਵਿੱਚ ਇਨਵੋਲਵ ਨੇ ਉਹ ਲੋਕਾਂ ਦੇ ਵਿੱਚ ਜੱਗ ਜਾਣ। ਤੁਸੀਂ ਨਾ ਮਾਹੌਲ ਖਰਾਬ ਕਰੋ ਪੈੜ ਦਾ ਤੇ ਪੰਜਾਬ ਦਾ ਨਾ ਮਾਹੌਲ ਖਰਾਬ ਕਰੋ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਤੁਸੀਂ ਧੱਕਾ ਕਰਨ ਲੱਗੇ ਹੋਏ ਹੋ, ਜਿਹੜੇ ਤੁਸੀਂ ਰਾਸਤੇ ਤੁਰੇ ਹੋ, ਇਹ ਰਾਸਤੇ ਵਧੀਆ ਮੰਜ਼ਿਲ ਵੱਲ ਨਹੀਂ ਜਾਂਦੇ ਹੈਗੇ, ਇਹ ਵਧੀਆ ਰਾਸਤੇ ਨਹੀਂ ਗੇ, ਇਹ ਬਿਲਕੁਲ ਇਹ ਕ੍ਰਾਈਮ ਵੱਲ ਨੂੰ ਰਾਸਤੇ ਜਾਂਦੇ ਨੇ। ਸੋ ਅਸੀਂ ਤਾਂ ਬੇਨਤੀ ਕੀਤੀ ਆ ਤੇ ਫੇਰ ਦੁਬਾਰੇ ਅਸੀਂ ਫਿਰ ਬੇਨਤੀ ਕਰਾਂਗੇ, ਜੇ ਨਹੀਂ ਸੁਣਨਗੇ ਫਿਰ ਅਸੀਂ ਵੱਡਾ ਕੋਈ ਨਾ ਕੋਈ ਸੰਘਰਸ਼ ਕਰਾਂਗੇ। ਅਸੀਂ ਪਹਿਲਾਂ ਵੀ ਮਾਨਯੋਗ ਸਾਡੇ ਐਸਐਸਪੀ ਸਾਡੇ ਜੋਤੀ ਯਾਦਵ ਜੀ ਬੈਂਸ, ਉਹਨਾਂ ਨਾਲ ਵੀ ਗੱਲ ਕੀਤੀ ਆ, ਗਰੇਵਾਲ ਸਾਹਿਬ ਵੀ ਜਾ ਕੇ ਆਏ ਉਹਨਾਂ ਕੋਲੇ। ਅਸੀਂ ਤਾਂ ਫਿਰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਨਾ ਮਾਹੌਲ ਖਰਾਬ ਹੋਵੇ, ਨਾ ਮਾਹੌਲ ਖਰਾਬ ਹੋਵੇ, ਪਰ ਜੇ ਕੱਲ ਨੂੰ ਮਾਹੌਲ ਖਰਾਬ ਹੁੰਦਾ ਜਾਂ ਕੋਈ ਵੀ ਕਿਸੇ ਨੂੰ ਥ੍ਰੈਟ ਆਉਂਦਾ, ਕਿਸੇ ਤੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਹੁੰਦਾ, ਤਾਂ ਇਹਦੇ ਵਿੱਚ ਪੂਰਾ ਪ੍ਰਸ਼ਾਸਨ, ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ ਦੋਰਾਹਾ ਤੇ ਮਾਣਯੋਗ ਐਸਐਸਪੀ ਸਾਡੇ ਜੋਤੀ ਯਾਦਵ ਜੀ, ਉਹ ਪੂਰੇ ਦੇ ਪੂਰੇ ਵਿੱਚ ਉਹ ਪਾਰਟੀ ਬਣ ਕੇ ਕੰਮ ਕਰ ਰਹੇ ਨੇ, ਗਿਆਸਪੁਰਾ ਸਾਹਿਬ ਦੇ ਨਾਲ ਰਲ ਕੇ ਕੰਮ ਕਰ ਰਹੇ ਨੇ। ਅਸੀਂ ਉਹਨਾਂ ਨੂੰ ਫਿਰ ਇਹ ਵਿੱਚ ਇਹਦੇ ਵਿੱਚ ਨੋਮੀਨੇਟ ਕਰਾਂਗੇ।
ਪ੍ਰਧਾਨ ਜੀ, ਤੁਸੀਂ ਤਾਂ ਬਹੁਤ ਵੱਡੇ ਐਲੀਗੇਸ਼ਨ ਲਾਏ ਨੇ, ਲੇਕਿਨ ਪੁਲਿਸ ਤਾਂ ਕਹਿੰਦੀ ਹੈ, ਐਮਐਲਏ ਸਾਹਿਬ ਵੀ ਕਹਿੰਦੇ ਨੇ ਵੀ ਅਸੀਂ ਤਾਂ ਬਹੁਤ ਵਧੀਆ ਸਿਸਟਮ ਚਲਾ ਰਹੇ ਹਾਂ ਤੇ ਅਸੀਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਕਰਦੇ।
ਤੁਹਾਡੇ ਸਾਹਮਣੇ ਪੱਖਪਾਤ ਤਾਂ ਹੁਣ ਜੇ ਪੰਦਰਾਂ ਕਿੱਲੇ ਜ਼ਮੀਨ ਰੋਲ ਰਹੀ ਆ, ਇਹਦੇ ਵਿੱਚ ਇਹ ਤੋਂ ਵੱਡਾ ਸਬੂਤ ਤੁਹਾਨੂੰ ਕੀ ਦੇ ਦਈਏ ਵੀ ਹਨਾ। ਤੇ ਇੱਕ ਬੰਦੇ ਨੇ ਫਸਲ ਬੀਜੀ, ਬੀਜ ਕੇ ਉਹਨੂੰ ਪਾਲਿਆ, ਉਹਨੂੰ ਪੁੱਤਾਂ ਨੂੰ ਪਾਲ ਕੇ ਅੱਜ ਐ- ਐਡਾ ਵੱਡਾ ਕੀਤਾ, ਜੇ ਹੁਣ ਉਹਨਾਂ ਨੂੰ ਵੱਢਣ ਨਹੀਂ ਦੇ ਰਿਹਾ, ਇਹ ਤੋਂ ਵੱਡਾ ਧੱਕਾ ਕੀ ਹੋਊਗਾ?
ਤੁਸੀਂ ਪ੍ਰਧਾਨ ਜੀ ਹਾਈ ਕਮਾਂਡ ਨਾਲ ਗੱਲ ਕਰਨੀ ਸੀ ਵੀ ਸਾਨੂੰ ਆਰਡਰ ਨਹੀਂ ਵਿਖਾਏ ਜਾ ਰਹੇ, ਐਸਐਚਓ ਸਾਹਿਬ ਨੇ ਕੋਈ ਸਾਨੂੰ ਆਰਡਰ ਨਹੀਂ ਵਿਖਾਏ ਹੈਗੇ ਵੀ ਇਹਨਾਂ ਦੇ ਕੋਲੇ ਆਰਡਰ ਦੇ ਵੀ ਇਹਨੂੰ ਫਸਲ ਨਹੀਂ ਕੱਟਣ ਦੇਣੀ।
ਉਹ ਹਾਈ ਕਮਾਂਡ ਹੀ ਬੈਠੀ ਆ ਸਾਰੀ, ਅਸੀਂ ਹਾਈ ਕਮਾਂਡ ਆ, ਸਾਰੇ ਇੱਕ ਦੂਜੇ ਦੇ ਨਾਲ ਸਾਡੇ ਲਿੰਕਡ ਨੇ। ਅਸੀਂ ਗਰੇਵਾਲ ਸਾਹਿਬ ਨਾਲ ਵੀ ਗੱਲ ਕੀਤੀ ਆ, ਕੋਈ ਆਰਡਰ ਨਹੀਂ ਇਹਨਾਂ ਕੋਲੇ। ਸਿਰਫ ਤੇ ਸਿਰਫ ਇਹਨਾਂ ਨੇ ਪਹਿਲਾਂ ਇਹਨਾਂ ਨੇ ਐਸਡੀਐਮ ਸਾਹਿਬ ਨੂੰ ਸਿਫਾਰਿਸ਼ ਕੀਤੀ ਸੀ ਵੀ ਇੱਥੇ ਪੰਤਾਲੀ ਲਾਓ ਤੇ ਝਗੜੇ ਵਾਲੀ ਜਗ੍ਹਾ ਜੋ ਵੀ ਆ, ਜਿਵੇਂ ਵੀ ਹੈਗਾ ਨਾ, ਇਹਨਾਂ ਨੇ ਦੋ ਆਪਦਾ ਪੱਖ ਰੱਖਿਆ। ਮਾਨਯੋਗ ਸਾਡੇ ਐਸਡੀਐਮ ਪਾਇਲ ਸਾਹਿਬ ਜਿਹੜੇ ਨੇਗੇ, ਉਹਨਾਂ ਨੇ ਤਾਂ ਇਹਨੂੰ ਇਹਨੂੰ ਖਾਰਜ ਕਰਤਾ। ਇਹਨਾਂ ਦੀ ਜਿਹੜੀ ਅਪੀਲ ਸੀਗੀ, ਉਹ ਸਾਡੇ ਕੋਲ ਵੀ ਕਾਪੀ ਹੈਗੀ ਆ ਜਿਹੜੇ ਆਰਡਰ ਨੇ ਤੇ ਖਾਰਜ ਹੋਈ ਦੇ। ਤੇ ਇਹਨਾਂ ਨੇ ਹੁਣ ਇੱਕ ਆਪਣਾ ਪੱਖ ਰੱਖੀ ਜਾਂਦੇ ਨੇ ਵੀ ਅਸੀਂ ਡੀਸੀ ਨੂੰ ਭੇਜੀ ਆ, ਡੀਸੀ ਨੂੰ ਭੇਜੀ ਆ, ਆਰਡਰ ਦਿਓ ਸਾਨੂੰ, ਕੀ ਕੀ ਭੇਜਿਆ, ਕੀ ਨਹੀਂ ਭੇਜਿਆ, ਕੀ ਉਹਨਾਂ ਨੇ ਉਹਨੂੰ ਅਹ, ਲਾਗੂ ਕੀਤਾ ਜਾਂ ਨਹੀਂ ਕੀਤਾ। ਗੱਲ ਤਾਂ ਅਸੀਂ ਤਾਂ ਆਪ ਪੁੱਛ ਰਹੇ ਹਾਂ ਪ੍ਰਸ਼ਾਸਨ ਨੂੰ। ਅਸੀਂ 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 ਕਾਨੂੰਨ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਕਾਨੂੰਨ ਤੋਂ ਬਾਹਰ ਕੋਈ ਕੰਮ ਕੀਤਾ ਜਾਵੇ। ਜਦੋਂ ਅਸੀਂ ਕਾਗਜ਼ ਪੱਤਰ ਦਿਖਾ ਰਹੇ ਹਾਂ ਤਾਂ ਸਾਨੂੰ ਕਾਗਜ਼ ਪੱਤਰ ਦਿਖਾ ਦੇਣ। ਸਾਡੀ ਤਾਂ ਗੱਲ ਇਹੀ ਆ। ਅਸੀਂ ਤਾਂ ਐਸਐਚਓ ਸਾਹਿਬ ਨੂੰ ਵੀ ਆਪਣਾ ਪੱਖ ਇਹੀ ਰੱਖਿਆ ਵੀ ਜੇ ਤੁਹਾਡੇ ਕੋਈ ਆਰਡਰ ਹੈ ਵੀ ਦਿਖਾ ਦਿਓ। ਉਹ ਕਹਿੰਦੇ ਸਿਫਾਰਿਸ਼ ਕੀਤੀ ਆ, ਸਿਫਾਰਿਸ਼ ਤਾਂ ਕੋਈ ਵੀ ਕਰ ਸਕਦਾ ਵੀ ਰੋਡ ਵਾਲੀ ਜਗ੍ਹਾ।
ਕਿਉਂ ਕਰ ਰਹੀ ਹੈ ਜੀ ਪੁਲਿਸ ਪੁਲਿਸ ਇਸ ਤਰ੍ਹਾਂ?
ਪੁਲਿਸ ਤੇ ਪ੍ਰਸ਼ਾਸਨ ਸਾਰਾ ਸਰਕਾਰ ਦੇ ਹੱਥਾਂ 'ਚ ਖੇਡ ਰਿਹਾ ਜੀ।
ਅਗਲਾ ਸਟੈਪ ਕੀ ਹੋਊਗਾ ਜੀ?
ਉਹ ਅਸੀਂ ਕਰਦੇ ਹਾਂ ਗੱਲ, ਅਸੀਂ ਕ- ਕਾਨੂੰਨੀ ਲੜਾਈ ਵੀ ਲੜ ਰਹੇ ਹਾਂ। ਜਿਵੇਂ ਇਹਨਾਂ ਦੀ ਮਾਨਯੋਗ ਹਾਈ ਕੋਰਟ ਨੇ ਬੇਲ ਦਿੱਤੀ ਹੈ ਇਹਨਾਂ ਨੂੰ, ਸਰਪੰਚ ਸਾਹਿਬ ਨੂੰ, ਐਵੇਂ ਹੁਣ ਅਸੀਂ ਹਾਈ ਕੋਰਟ ਦੇ ਵੱਲ ਵੀ ਰੁ- ਰੁੱਖ ਕੀਤਾ ਹੋਇਆ ਤੇ ਅਸੀਂ ਅ, ਅਦਾਲਤਾਂ ਦੇ ਵਿੱਚ ਜਾਵਾਂਗੇ। ਜੋ ਵੀ ਹੋਊਗਾ ਅਸੀਂ ਅੱਗੇ ਜਿ- ਜਿਵੇਂ ਵੀ ਹੋਊ ਉਹਦੀ ਲੜਾਈ ਲੜਾਂਗੇ, ਕਾਨੂੰਨੀ ਲੜਾਈ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਗੱਲਬਾਤ ਕਰਨਾ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇੱਥੇ ਸਾਡੇ ਕੋਲ ਸਾਢੇ ਪੰਦਰਾਂ ਕਿੱਲੇ ਜ਼ਮੀਨ ਦੇ ਨੇ ਜੋ ਲੰਬੇ ਸਮੇਂ ਤੋਂ ਕਬਜ਼ਾ ਚੱਲਿਆ ਆ ਰਿਹਾ। ਤੇ ਇਹ ਕੀ ਕਰਦੇ ਨੇ, ਛੱਬੀ ਤਰੀਕ ਨੂੰ ਮੇਰੇ ਤੇ ਇੱਕ ਐਨਡੀਪੀਐਸ ਦਾ ਝੂਠਾ ਪਰਚਾ ਦਿੱਤਾ ਜਾਂਦਾ ਵਾ, ਉਦੋਂ ਰਜਿਸਟਰੀਆਂ ਕਰਾਉਂਦੇ ਨੇ। ਤੇ ਅੱਜ ਮੈਨੂੰ ਮਾਨਯੋਗ ਸੁਪਰੀਮ ਕੋਰਟ ਆਪਣੇ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਆ। ਮੈਂ ਜ਼ਮਾਨਤ ਤੋਂ ਬਾਹਰ ਆਇਆ ਤੇ ਮੈਂ ਇੱਥੇ ਮੁਲਾਜ਼ਮ ਬਿਠਾਏ ਗਏ ਨੇ ਮੇਰੀ ਮੋਟਰ ਤੇ ਚਾਰ।
ਤੇ ਉਹ ਜਦ ਵੀ ਫਸਲ ਵੱਢਣਾ, ਪਹਿਲਾਂ ਵੀ ਕੋਸ਼ਿਸ਼ ਕਰੀ ਆ ਕਿਉਂਕਿ ਮੇਰੀ ਫਸਲ ਖਰਾਬ ਹੋ ਰਹੀ ਆ, ਅਸੀਂ ਪੁੱਤਾਂ ਵਾਂਗੂ ਪਾਲੀ ਫਸਲ ਆ, ਤੇ ਅੱਜ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕਰੀ ਵੀ ਸਾਡੀ ਫਸਲ ਖਰਾਬ ਹੋ ਰਹੀ ਆ, ਦਾਣੇ ਗਿਰ ਰਹੇ ਨੇ, ਉਹ ਤਾਂ ਲੋਕਾਂ ਨੇ ਤੂੜੀਆਂ ਵੀ ਬਣਾ ਲਈਆਂ, ਵੀ ਸਾਨੂੰ ਕੱਟਣ ਦਿੱਤੀ ਜਾਵੇ। ਉੱਥੇ ਮੌਕੇ ਤੇ ਜਦੇ ਐਸਐਚਓ ਦਾ ਆ ਗਿਆ ਆਕਾਸ਼ ਦੱਤ, ਉਹਨੇ ਕਿਹਾ, ਅਸੀਂ ਉਹਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਚ ਦੇ ਦਿਓ ਵੀ ਤੁਹਾਡੇ ਕੋਲ ਹੈਗਾ। ਇਹਨਾਂ ਨੇ ਇੱਕ ਸੌ ਪੰਤਾਲੀ ਲਾ ਕੇ ਐਸਡੀਐਮ ਦੇ ਦਿੱਤੀ ਸੀ, ਜੋ ਕਿ ਆਈ ਨਹੀਂ, ਕਿਉਂਕਿ ਸਾਡੇ ਵੱਖ ਵੱਖ ਅਦਾਲਤਾਂ 'ਚ ਕੇਸ ਚੱਲਦੇ ਨੇ। ਐਸਡੀਐਮ ਸਾਹਿਬ ਨੇ ਇਹੀ ਕਿਹਾ ਵੀ ਜਿਹੜਾ ਅਦਾਲਤ ਵਿੱਚ ਕੇਸ ਚੱਲਦਾ ਤਾਂ ਇੱਕ ਸੌ ਪੰਤਾਲੀ ਦੀ ਕਾਰਵਾਈ ਨਹੀਂ ਹੋ ਸਕਦੀ। ਤੇ ਹੁਣ ਕਹਿੰਦੇ ਅਸੀਂ ਡੀਸੀ ਨੂੰ ਇੱਥੇ ਭੇਜਿਆ ਇੱਕ ਸੌ ਪੰਤਾਲੀ ਦੇ ਲਈ। ਦੇਖੋ, ਇਹਨਾਂ ਕੋਲ ਕੋਈ ਵੀ ਇਹ ਨਹੀਂ ਹੈਗਾ ਵੀ ਸਾਨੂੰ ਰੋਕਿਆ ਜਾਵੇ ਫਸਲ ਵੱਢਣ ਤੋਂ। ਸਾਡੀ ਆਪਣੀ ਫਸਲ ਬੀਜੀ ਹੋਈ ਆ, ਅਸੀਂ ਪਾਲੀ ਆ, ਸਾਰਾ ਮੇਰਾ ਪਿੰਡ ਗਵਾਹ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਚਿਰਾਂ ਤੋਂ ਸਾਡਾ ਕਬਜ਼ਾ ਚੱਲਿਆ ਹੋਗਾ। ਉਹ ਛੱਬੀ ਤਰੀਕ ਨੂੰ ਬੰਦੇ ਰਜਿਸਟਰੀਆਂ ਕਰਾ ਕੇ ਉਹ ਮਾਲਕ ਬਣਦੇ ਨੇ। ਦੇਖੋ, ਕਣਕ ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਕਣਕ ਵੱਢਣ ਵਾਲੀ ਹੋ ਗਈ। ਲੋਕ ਸਾਡੇ ਕੋਲ ਆ ਕੇ ਕਹਿੰਦੇ ਨਾ ਅਸੀਂ ਉਹਨਾਂ ਨੂੰ ਵੱਢਣ ਦਈਏ, ਨਾ ਤੁਹਾਨੂੰ ਵੱਢਣ ਦਈਏ। ਉਹਨਾਂ ਦਾ ਕੀ ਰਾਈਟ ਬਣਦਾ? ਕਣਕ ਤਾਂ ਅਸੀਂ ਬੀਜੀ ਹੋਈ ਆ ਜੀ। ਠੀਕ ਹੈ ਨਹੀਂ? ਕੋਰਟ ਦੇ ਵਿੱਚ, ਅਦਾਲਤ 'ਚ ਕੇਸ ਚੱਲਦਾ, ਇਹਨਾਂ ਕੋਲ ਕਬਜ਼ੇ ਦਾ ਪ੍ਰੂਫ ਹੈਗਾ, ਦੂਜੀ ਪਾਰਟੀ ਕੋਲ ਆ ਕੇ ਕਬਜ਼ਾ ਕਰ ਲੈਣ, ਪੁਲਿਸ ਪ੍ਰੋਟੈਕਸ਼ਨ ਲੈ ਲੈਣ। ਅਸਲ ਵਿੱਚ ਕਹਾਣੀ ਇਹ ਹੈ ਜੀ, ਸਾਡਾ ਜਿਹੜਾ ਐਮਐਲਏ ਆ ਮਨਵਿੰਦਰ ਸਿੰਘ ਗਿਆਸਪੁਰਾ, ਇਸ ਜ਼ਮੀਨ ਦੇ ਵਿੱਚ ਇਹ ਇਨਵੋਲਵ ਆ। ਦੇਖੋ, ਜਿਹੜੇ ਵੱਖ-ਵੱਖ ਬੰਦਿਆਂ ਦੇ ਨਾਂ ਜ਼ਮੀਨ ਕਰਾਈ ਗਈ, ਉਹ ਤਾਂ ਮੋਹਰੇ ਨੇ। ਅਸੀਂ ਸਾਡੇ ਮੇਰੇ ਭੈਣ ਤੇ ਸਾਡਾ ਪਰਿਵਾਰ ਇਹਦੇ ਕੋਲ ਗਿਆ ਗਿਆਸਪੁਰਾ ਸਾਹਿਬ ਕੋਲ, ਇੱਕ ਸਾਡੇ ਆਪਣੇ ਆਲਮਗੀ ਸਾਹਿਬ ਨੇ, ਸਾਡੇ ShiromniAkaliDal ਮੈਂਬਰ, ਉਹ ਸੀ ਨਾਲ। ਉਹਨਾਂ ਨੂੰ ਉੱਥੇ ਕਿਹਾ ਵੀ ਫਸਲ ਸਾਨੂੰ ਵੱਢਣ ਦਿੱਤੀ ਜਾਵੇ। ਕਹਿੰਦਾ ਵੱਢ ਲਓ, ਕਹਿੰਦਾ ਪਰ ਇੱਕ ਗੱਲ ਲਿਖ ਕੇ ਦੇ ਦਿਓ ਵੀ ਮੁੜ ਕੇ ਜ਼ਮੀਨ 'ਚ ਨਹੀਂ ਅਸੀਂ ਵੜਾਂਗੇ, ਜ਼ਮੀਨ ਦਾ ਕਬਜ਼ਾ ਛੱਡ ਦਿਓ। ਕਹਿੰਦਾ ਇਸ ਇਸ ਸ਼ਰਤ ਦੇ ਉੱਤੇ ਕਹਿੰਦਾ ਤੁਹਾਨੂੰ ਫਸਲ ਵਢਾ ਦੂੰਗਾ। ਦੇਖੋ, ਸ਼ਰੇਆਮ ਧੱਕਾ ਵਾ ਇਹ। ਹਾਂ, ਸਾਨੂੰ ਕਾਨੂੰਨ ਬਾਹਰ ਕੱਢਦਾ, ਕੋਈ ਕੋਰਟ ਦਾ ਆਰਡਰ ਹੋ ਜਾਂਦਾ, ਅਸੀਂ ਨਿਕਲਣ ਲਈ ਤਿਆਰ ਆ, ਪਰ ਸਾਡੀ ਪੁੱਤਾਂ ਵਾਂਗੂ ਫਸਲ ਪਾਲੀ ਰੋ ਰਹੀ ਆ, ਹੁਣ ਉਹਦਾ ਹਰਜਾਨਾ ਕੌਣ ਭਰੂ? ਕੌਣ ਦੇਣਦਾਰ ਆ? ਜੋ ਸਾਡਾ ਇੰਨਾ ਨੁਕਸਾਨ ਹੋਇਆ, ਉਹ ਕੌਣ ਭਰੂਗਾ?
ਸਰਪੰਚ ਸਾਹਿਬ, ਤੁਸੀਂ ਜਿਹੜੇ ਆਪਣੇ ਡੀਐਸਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਉਹਨਾਂ ਨਾਲ ਗੱਲ ਕਰਨੀ ਸੀ, ਉਹਨਾਂ ਨੂੰ ਦੱਸਣਾ ਸੀ ਵੀ ਸਾਨੂੰ ਕੋਈ ਆਰਡਰ ਨਹੀਂ ਵਿਖਾਏ ਜਾ ਰਹੇ।
ਦੇਖੋ ਜੀ, ਇਹ ਸਾਰੇ ਉੱਪਰ ਤੱਕ ਜਿਹੜੇ ਮੈਡਮ ਐਸਐਸਪੀ ਸਾਹਿਬ ਨੇ ਨਾ, ਉਹਨਾਂ ਕੋਲ ਤੱਕ ਵੀ ਬੇਨਤੀ ਕਰੀ, ਡੀਐਸਪੀ ਸਾਹਿਬ ਕੋਲ ਵੀ ਗਏ ਅਸੀਂ। ਉਹ ਸਾਰੇ ਇੱਕ ਗੱਲ ਆ, ਜਦ ਐਮਐਲਏ ਸਾਰੇ ਤੇ ਪ੍ਰੈਸ਼ਰ ਬਣਾ ਰਿਹਾ, ਸਰਕਾਰ ਤੇ ਪ੍ਰਸ਼ਾਸਨ ਮਿਲਿਆ ਹੋਇਆ, ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਠੀਕ ਆ, ਅਸੀਂ ਸਾਰਿਆਂ ਕੋਲੋਂ ਬੇਨਤੀ ਕਰ ਚੁੱਕੇ ਹਾਂ, ਅਸੀਂ ਕਾਨੂੰਨ ਦਾ ਵੀ ਸਹਾਰਾ ਲੈ ਰਹੇ ਲੈ ਰਹੇ ਹਾਂ, ਪਰ ਇਹ ਸਾਡੀ ਪੇਸ਼ ਨਹੀਂ ਜਾਣ ਦਿੱਤੀ ਜਾਂਦੀ ਕੋਈ ਵੀ। ਕੋਈ ਕੋਈ ਐਮਐਲਏ ਆ ਜਾਂ ਉਹੀ ਇਨਵੋਲਵ ਹੈ ਚੀਜ਼ ਦੇ ਵਿੱਚ, ਉਹੀ ਮੂਹਰੇ ਆ।
ਦੇਖੋ, ਐਮਐਲਏ ਸਾਹਿਬ ਤੇ ਤੁਸੀਂ ਐਲੀਗੇਸ਼ਨ ਬਹੁਤ ਵੱਡੇ ਵੱਡੇ ਲਾ ਰਹੇ ਹੋ, ਲੇਕਿਨ ਐਮਐਲਏ ਸਾਹਿਬ ਤਾਂ ਕਹਿੰਦੇ ਨੇ ਕਿ ਅਸੀਂ ਪੂਰੀ ਇਮਾਨਦਾਰੀ ਨਾਲ ਆਪਣਾ ਜਿਹੜਾ ਸਿਸਟਮ ਚਲਾ ਰਹੇ ਹਾਂ।
ਪਰ ਉਹ ਤਾਂ ਐਮਐਲਏ ਸਾਹਿਬ ਨੇ ਵੀ ਦੀਦਾ ਸੀ, ਸਾਡੀ ਫਸਲ ਹੋਣੀ ਆ, ਕੋਈ ਦੇ ਸਾਨੂੰ ਵੱਢਣ ਦਾ ਦਿੰਦੇ। ਐਮਐਲਏ ਦਾ ਇਹ ਕਹਿਣ ਦਾ ਕੀ ਮਤਲਬ ਹੋਇਆ ਵੀ ਬਾਅਦ ਚ ਕਬਜ਼ਾ ਛੱਡ ਦਿਓ ਤੁਸੀਂ? ਜੇ ਉਹ ਇਨਵੋਲਵ ਨਹੀਂ ਹੈਗੇ ਤਾਂ ਇਹ ਗੱਲ ਉਹਨਾਂ ਨੂੰ ਕਹਿਣੀ ਨਹੀਂ ਬਣਦੀ ਸੀ। ਅਸੀਂ ਐਲੀਗੇਸ਼ਨ ਨਹੀਂ ਲਾ ਰਹੇ, ਉਹਨਾਂ ਦੇ ਜਿਹੜੇ ਬੋਲ ਨੇ ਉਹੀ ਐਲੀਗੇਸ਼ਨ ਬਣ ਰਹੇ ਨੇ ਉਹਨਾਂ ਦੇ।
ਆਪਣਾ ਅਗਲਾ ਸਟੈਪ ਕੀ ਹੋਊਗਾ ਜੀ?
ਅਸੀਂ ਤਾਂ ਹੁਣ ਕੋਰਟਾਂ ਦਾ ਸਹਾਰਾ ਲੈ ਰਹੇ ਹਾਂ, ਬਾਕੀ ਪਾਰਟੀ ਆ ਤੇ ਅਸੀਂ ਬੈਠੇ ਆ, ਸਾਡੇ ਵੀਰ ਗੁਰਪ੍ਰੀਤ ਲਾਪਰਾ ਜੀ ਤੇ ਹੋਰ ਵੀ ਸਾਡੇ ਜਿੰਨੇ ਵੀ ਸਾਡੇ ਅਕਾਲੀ ਦਲ ਦੇ ਨੇ, ਸੁਖਬੀਰ ਬਾਦਲ ਤੱਕ ਵੀ ਗੱਲ ਕਰਾਂਗੇ। ਜੋ ਵੀ ਐਕਸ਼ਨ ਆਊ, ਚਾਹੇ ਕੋਈ ਧਰਨਾ ਲਾਉਣਾ ਪਵੇ, ਜੋ ਵੀ ਕਰਨਾ ਪਿਆ, ਕਾਨੂੰਨ ਦੀ ਜਿਹੜਾ ਸਹਾਰਾ ਲੈ ਰਹੇ ਆ, ਜਿਵੇਂ ਵੀ ਅਸੀਂ ਸਾਡੀ ਹਾਈ ਕਮਾਂਡ ਕੋਲ ਅਸੀਂ ਚੱਲਾਂਗੇ।
ਹਾਂਜੀ ਅਹ ਜਨਾਬ, ਕੁਝ ਹੋਰ ਲਾਸਟ ਤੇ ਕਹਿਣਾ ਚਾਹੁੰਦੇ ਹੋ ਜੀ?
ਲਾਸਟ ਟਾਈਮ ਦੇਖੋ ਜੀ, ਪਹਿਲਾਂ ਤਾਂ ਸਾਡੇ ਤੇ ਚਿੱਟੇ ਦਾ ਪਰਚਾ ਦਿੱਤਾ ਗਿਆ ਉਹ ਜ਼ਮੀਨ ਦੇ ਕਾਰਨ ਕਰਕੇ ਝੂਠਾ। ਉਸ ਤੋਂ ਬਾਅਦ ਸਾਨੂੰ ਪਰੇ ਕਰਕੇ ਸਾਡੇ ਪਰਿਵਾਰ ਤੇ ਗੋਲੀਆਂ ਦੇ ਨਾਲ, ਕਿਰਪਾਨਾਂ, ਗੰਡਾਸਿਆਂ ਨਾਲ ਹਮਲਾ ਹੁੰਦਾ ਵਾ, ਸਾਡਾ ਪਰਿਵਾਰ ਜ਼ਖਮੀ ਕਰਕੇ ਪਾਇਆ ਜਾਂਦਾ। ਉਸ ਤੋਂ ਬਾਅਦ ਕੀ ਕਰਦੇ ਨੇ, ਸਾਡੇ ਮੇਰੇ ਬੇਟੇ ਤੇ, ਮੇਰੇ ਭਰਾ ਤੇ ਤੇ ਇੱਕ ਸਾਡੇ ਚਾਚੇ ਦੇ ਮੁੰਡੇ ਦੇ ਝੂਠਾ ਇਹਨਾਂ ਦੇ ਪਰਚਾ ਕ੍ਰਾਸ ਦਿੱਤਾ ਜਾਂਦਾ, ਠੀਕ ਆ। ਇਸ ਕਰਕੇ ਇਹ ਕਹਿੰਦੇ ਦੇਖੋ, ਹਾਲਾਂਕਿ ਉਹ ਬੰਦੇ ਸਾਡੇ ਇੱਥੇ ਸਾਡੀ ਜ਼ਮੀਨ ਦੇ ਵਿੱਚ ਕਬਜ਼ਾ, ਸਾਡੇ ਸਾਨੂੰ ਮਾਰਨ ਆਏ ਨੇ, ਉਲਟਾ ਪਰਚਾ ਸਾਡੇ ਪਰਿਵਾਰ ਤੇ ਦਿੱਤਾ ਜਾਂਦਾ। ਪਹਿਲਾਂ ਸਾਡੇ ਦੋਹਾਂ ਭਰਾਵਾਂ ਦੇ ਦਿੱਤਾ ਗਿਆ, ਸਾਰੇ ਪਰਿਵਾਰ ਤੇ ਪਰਚਾ ਦੇ ਕੇ ਉਸ ਤੋਂ ਬਾਅਦ ਇਹਨਾਂ ਦੀ ਨੀਅਤ ਇਹ ਸੀ ਜ਼ਮੀਨ ਨੂੰ ਹੜੱਪਿਆ ਜਾਵੇ। ਪਰ ਮੈਂ ਧੰਨਵਾਦੀ ਆ ਸਾਰੇ ਸਾਡੇ ਹਲਕੇ ਦਾ, ਸਾਡੇ ਪਿੰਡ ਵਾਸੀਆਂ ਦਾ, ਸਾਡੀ ਪਾਰਟੀ ਦਾ, ਜਿਹੜੇ ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਨੇ। ਸਾਰੇ ਹਲਕੇ ਨੂੰ ਇਹ ਪਤਾ ਲੱਗ ਚੁੱਕਿਆ ਕਿ ਜਿਹੜਾ ਐਨ ਡੀ ਪੀ ਐਸ ਦਾ ਪਰਚਾ ਛੱਬੀ ਤਰੀਕ ਨੂੰ ਦਿੱਤਾ, ਉਹ ਵੀ ਬਿਲਕੁਲ ਝੂਠਾ ਸੀ। ਤੇ ਬਾਕੀ ਜਿਹੜੀ ਕਾਰਵਾਈ ਹੋ ਰਹੀ ਆ, ਇਹ 'ਚ ਦੇਖੋ ਹੁਣ ਚੇਅਰਮੈਨ ਆ ਸਾਡੇ ਬੂਟਾ ਸਿੰਘ ਰਾਣੋ, ਉਹਦੇ ਤੇ ਵੀ ਐਫ ਆਈ ਆਰ ਲਾਂਚ ਆ। ਅਸੀਂ ਬਾਈ ਨੇ ਸਾਰੇ ਨਾਂ ਦਿੱਤੇ ਨੇ, ਪਰ ਪੁਲਿਸ ਨੇ ਅਰੈਸਟ ਹੀ ਕਰ ਰਹੀ, ਸ਼ਰੇਆਮ ਫਿਰ ਰਹੇ ਨੇ ਉਹ।
ਅਹ ਕਿਉਂ ਕਿਉਂ ਨਹੀਂ ਅਰੈਸਟ ਕਰਦੀ ਜੀ ਪੁਲਿਸ?
ਦੇਖੋ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਸਰਕਾਰ ਆ, ਸਰਕਾਰ ਦੇ ਵਿੱਚ ਬੰਦਾ ਚੇਅਰਮੈਨ ਹੋਵੇ, ਉਹਦੀ ਸਰਕਾਰ ਉਹਨੂੰ ਅਰੈਸਟ ਕਿਵੇਂ ਕਰਨਾ? ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਪੁਲਿਸ ਤਾਂ ਕਹਿੰਦੀ ਹੈ ਅਸੀਂ ਫਰਜ਼ ਆਪਣਾ ਸਹੀ ਨਿਭਾ ਰਹੇ ਹਾਂ।
ਤੁਹਾਡੇ ਸਾਹਮਣੇ ਹੀ ਫਰਜ਼, ਜੇ ਫਰਜ਼ ਨਿਭਾਇਆ ਹੁੰਦਾ ਤਾਂ ਉਹ ਬੰਦੇ ਅੱਜ ਸਲਾਖਾਂ ਪਿੱਛੇ ਹੁੰਦੇ।
ਧੰਨਵਾਦ।